ਕੋਈ ਉਹਨਾਂ ਦਾ ਮੁੱਲ ਨਹੀਂ ਚੁਕਾ ਸਕਦੇ ਔਰ ਆਪਣੇ ਘਰਾਂ ਤੋਂ ਇੰਨੀ ਦੂਰ ਹੋ ਕੇ ਜਿਹੜੇ ਨੇ ਸਾਨੂੰ ਇੱਕ ਆਜ਼ਾਦੀ ਦੀ, ਇੱਕ ਸ਼ਾਂਤੀ ਦੀ ਜਿਹੜੀ ਨੀਂਦ ਸਾਨੂੰ ਦਿੰਦੇ ਨੇ, ਤਾਂ ਉਹਦੇ ਵਾਸਤੇ ਅੱਜ ਇਹਨਾਂ ਨੂੰ ਮੈਂ ਸਲੂਟ ਵੀ ਕਰਦੀ ਹਾਂ ਔਰ ਰੱਖੜੀ ਦੇ ਜਿਹੜੇ ਪਾਵਨ ਤਿਉਹਾਰ ਦੀ ਜਿਹੜੀਆਂ ਨੇ ਲੱਖ ਲੱਖ ਵਧਾਈਆਂ ਵੀ ਦਿੰਦੀ ਹਾਂ ਤੇ ਇਹੀ ਕਵਾਂਗੀ ਕਿ ਇਹਨਾਂ ਦੇ ਸਦਕਾ ਹੀ ਜਿਹੜਾ ਏ ਅਸੀਂ ਸਾਰੇ ਸੁੱਖ ਦਾ ਸਾਹ ਲੈਂਦੇ ਹਾਂ ਤੇ ਆਜ਼ਾਦੀ ਦਾ ਜਿਹੜਾ ਆਨੰਦ ਏ ਉਹ ਅੱਜ ਤੱਕ ਅਸੀਂ ਮਾਣ ਰਹੇ ਹਾਂ। ਤੇ ਇੱਕ ਵਾਰ ਫਿਰ ਤੋਂ ਰੱਖੜੀ ਦੇ ਪਾਵਨ ਪਵਿੱਤਰ ਤਿਉਹਾਰ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ। ये देश है वीर जवानों का, अलबेलों का, मस्तानों का, इस देश का यारो क्या कहना, इस देश का यारो क्या कहना, ये देश है दुनिया का गहना, ये देश है दुनिया का गहना। ਔਰ ਇੱਕ ਮੈਂ ਰਾਖੀ ਦੇ ਪਾਵਨ ਪਵਿੱਤਰ ਤਿਉਹਾਰ ਵਾਸਤੇ ਜ਼ਰੂਰ ਕਵਾਂਗੀ। इसे समझो ना रेशम का तार भैया, मेरी राखी का मतलब है प्यार भैया, मेरी राखी का मतलब है प्यार भैया। ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ, ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ, ਬਾਪੂ ਦੇ ਦਿਲ ਦਾ ਟੁਕੜਾ ਤੇ ਅਮੜੀ ਦੀ ਅੱਖ ਦਾ ਤਾਰਾ, ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ।
ਮੈਂ ਰਾਜੇਸ਼ ਸ਼ਰਮਾ। ਅੱਜ ਅਸੀਂ ਮੈਡਮ ਪੂਜਾ ਲੂਥਰਾ ਸਚਦੇਵਾ ਜੀ ਦੇ ਨਾਲ Fazilka ਤੇ ਬਾਰਡਰ ਤੇ ਵਿਖੇ ਦੇਸ਼ ਦੇ ਨੌਜਵਾਨਾਂ ਨਾਲ ਰਕਸ਼ਾ ਬੰਧਨ ਦਾ ਤਿਉਹਾਰ ਜਿਹੜਾ ਸੈਲੀਬ੍ਰੇਟ ਕਰਨਾ ਸੀ, ਕਿਉਂਕਿ ਅੱਜ ਜਿੰਨੇ ਵੀ ਤਿਉਹਾਰ ਹੈ, ਚਾਹੇ ਉਹ ਦੀਵਾਲੀ ਹੈ, ਚਾਹੇ ਹੋਲੀ ਹੈ, ਚਾਹੇ ਲੋਹੜੀ ਹੈ, ਚਾਹੇ ਉਹ ਰਕਸ਼ਾ ਬੰਧਨ ਹੈ, ਕਿਤੇ ਨਾ ਕਿਤੇ ਅਸੀਂ ਇਹਨਾਂ ਨੌਜਵਾਨਾਂ ਦੇ ਸਦਕਾ ਹੀ ਮਨਾਉਂਦੇ ਹਾਂ, ਕਿਉਂਕਿ ਇਹ ਜਦੋਂ 24 ਘੰਟੇ ਦੇਸ਼ ਦੇ ਸਰਹੱਦੀ ਇਲਾਕੇ 'ਤੇ ਪਹਿਰਾ ਦਿੰਦੇ ਆ ਤੇ ਤਾਂ ਹੀ ਅਸੀਂ ਆਜ਼ਾਦੀ ਮਾਣ ਪਾਉਂਦੇ ਹਾਂ। ਤੇ ਸਾਨੂੰ ਵੀ ਬੜੀ ਖੁਸ਼ੀ ਹੋਈ ਇਹਨਾਂ ਨਾਲ ਸੈਲੀਬ੍ਰੇਟ ਕਰਕੇ, ਕਿਉਂਕਿ ਕਿਤੇ ਨਾ ਕਿਤੇ ਅੱਜ ਜੇ ਆਪਾਂ ਗੱਲ ਕਰੀਏ ਸੁਰੱਖਿਆ ਦੀ, ਤਾਂ ਜਿੱਥੇ ਕਿਤੇ ਵੀ ਸੁਰੱਖਿਅਤ ਹਾਂ, ਚਾਹੇ ਸਾਡੀ ਇੱਜ਼ਤ ਆਬਰੂ ਹੈ ਜਾਂ ਦੇਸ਼ ਦੀ ਆਨ ਬਾਨ ਸ਼ਾਨ, ਇਹ ਨੌਜਵਾਨਾਂ ਨਾਲ ਹੀ ਸੁਰੱਖਿਅਤ ਹੈ ਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ ਜੀ।
ਯਾਰ ਭਾਬੀ ਨਾਲ ਆਣਾ ਨਾ।
ਪੂਜਾ ਮੈਡਮ ਦੇ ਨਾਲ ਅੱਜ ਅਸੀਂ ਪੂਜਾ ਮੈਡਮ ਦੇ ਨਾਲ ਸਾਦਗੀ ਬਾਰਡਰ ਤੇ ਵੀਰ ਜਵਾਨਾਂ ਨਾਲ ਰਾਖੀ ਦਾ ਤਿਉਹਾਰ ਮਨਾਉਣ ਆਏ ਹਾਂ। ਬਹੁਤ ਹੀ ਖੁਸ਼ੀ ਹੋਈ ਸਾਨੂੰ ਇੱਥੇ ਆ ਕੇ, ਕਿਉਂਕਿ ਵੀਰ ਜੋ ਨੇ ਆਪਦੇ ਘਰ ਤੋਂ ਕਾਫੀ ਦੂਰ ਆ ਕੇ ਇੱਥੇ ਡਿਊਟੀ ਦਿੰਦੇ ਨੇ ਤੇ ਦੇਸ਼ ਦੀ ਰੱਖਿਆ ਕਰਦੇ ਨੇ। ਇਹ ਜਾਗਦੇ ਨੇ ਤਾਂ ਹੀ ਅਸੀਂ ਸੌ ਪਾਉਂਦੇ ਹਾਂ ਤੇ ਅਸੀਂ ਉਹਨਾਂ ਨੂੰ ਲੰਬੀ ਆਯੂ ਵਾਸਤੇ ਕਾਮਨਾ ਕਰਦੇ ਹਾਂ। ਤੇ ਜੋ ਉਹਨਾਂ ਦੀ ਭੈਣ ਦੀ ਕਮੀ, ਜੋ ਨਹੀਂ ਆ ਸਕਦੇ ਆਪਦੇ ਘਰ ਤੋਂ, ਤੇ ਜੋ ਅੱਜ ਉਹ ਕਮੀ ਹੈ, ਅਸੀਂ ਜੋ ਵੀ ਕਮੀ ਹੋ ਸਕਦੀ ਹੈ ਉਹਦੇ ਵੱਲੋਂ ਪੂਰੀ ਕੀਤੀ ਹੈ। ਤੇ ਇਹਨਾਂ ਨਾਲ ਰਾਖੀ ਮਨਾ ਕੇ ਬਹੁਤ ਹੀ ਆਨੰਦ ਆਇਆ। ਤੇ ਅਸੀਂ ਇਹਨਾਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਸਾਡੇ ਫੌਜੀ ਵੀਰਾਂ ਨੂੰ ਲੰਬੀ ਉਮਰ ਹੋਵੇ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਤੇ ਐਵੇਂ ਦੇਸ਼ ਦੀ ਰੱਖਿਆ ਕਰਦੇ ਰਹਿਣ। ਸਾਦਗੀ ਬਾਰਡਰ BSF ਦੇ ਜਵਾਨਾਂ ਨਾਲ ਰਾਖੀ ਦਾ ਪਵਿੱਤਰ ਤਿਉਹਾਰ ਮਨਾਉਣ ਆਏ ਹਾਂ ਮੈਡਮ ਪੂਜਾ ਦੇ ਨਾਲ, ਤੇ ਇੱਥੇ ਆ ਕੇ ਬੜਾ ਹੀ ਆਨੰਦ ਆਇਆ ਹੈ, ਜੋ ਕਿ ਜਿਹੜੇ ਵੀਰ ਜਵਾਨ ਸਾਡੇ ਬਹੁਤ ਸੇਵਾ ਕਰ ਰਹੇ ਨੇ ਦੇਸ਼ ਦੀ ਸਾਡੇ, ਤੇ ਇਹਨਾਂ ਦੀ ਸੇਵਾ ਦੇ ਸਦਕਾ ਹੀ ਅਸੀਂ ਰਾਤ ਨੂੰ ਜਾਗਦੇ ਹਾਂ, ਤਾਂ ਹੀ ਇਹ ਅਸੀਂ ਸੋ ਸਕਦੇ ਹਾਂ।
ਅੱਜ ਅਸੀਂ ਸਾਦਕੀ ਬਾਰਡਰ ਤੇ ਰੱਖੜੀ ਦੇ ਪਾਵਨ ਪਵਿੱਤਰ ਤਿਉਹਾਰ ਦੇ ਮੌਕੇ ਰੀਟਰੀਟ ਸੈਰਾਮਨੀ ਦੇ ਨਾਲ ਨਾਲ ਜਿਹੜਾ ਇਹ ਰੱਖੜੀ ਦਾ ਤਿਉਹਾਰ ਵੀ ਮਨਾਉਣ ਆਏ ਹਾਂ ਔਰ ਬਹੁਤ ਆਨੰਦ ਜਿਹੜਾ ਇੱਥੇ ਆਇਆ ਹੈ ਸਾਡੇ ਵੀਰ ਜਵਾਨਾਂ ਦੇ ਨਾਲ, ਸਾਡੇ BSF ਦੇ ਜਵਾਨਾਂ ਦੇ ਨਾਲ ਇਹ ਰੱਖੜੀ ਦਾ ਪਾਵਨ ਪਵਿੱਤਰ ਤਿਉਹਾਰ ਮਨਾ ਕੇ। ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਿਹੜੇ ਸਾਡੇ ਜਵਾਨ ਨੇ, ਉਹ ਸਾਡੇ ਦੇਸ਼ ਦੀ ਰੱਖਿਆ ਕਰਨ ਵਾਸਤੇ ਜਿਹੜੇ ਨੇ ਤਕਰੀਬਨ ਜਿਹੜੇ ਸਰਹੱਦ ਤੇ ਹੀ ਰਹਿ ਜਾਂਦੇ ਨੇ ਔਰ ਆਪਣੇ ਘਰ ਨਹੀਂ ਜਾ ਪਾਉਂਦੇ। ਕਿਸੇ ਵੀ ਆਪਾਂ ਫੈਸਟੀਵਲ ਦੀ ਗੱਲ ਕਰ ਲਈਏ, ਭਾਵੇਂ ਉਹ ਰੱਖੜੀ ਦਾ ਤਿਉਹਾਰ ਹੋਵੇ, ਭਾਵੇਂ ਉਹ ਦੀਵਾਲੀ ਹੋਵੇ ਤੇ ਭਾਵੇਂ ਉਹ ਹੋਲੀ ਹੋਵੇ, ਤਾਂ ਇਸ ਤਰ੍ਹਾਂ ਸਾਡੇ ਜਿਹੜਾ ਦੇਸ਼ ਹੈ, ਉਹ ਵੀ ਇੱਕ ਤਿਉਹਾਰਾਂ ਦਾ ਦੇਸ਼ ਹੈ। ਤਾਂ ਉਹ ਸਾਡੀ ਸੁਰੱਖਿਆ ਵਾਸਤੇ ਕਿਤੇ ਨਾ ਕਿਤੇ ਪਾਬੰਦ ਹੁੰਦੇ ਨੇ ਤੇ ਉਹ ਜਿਹੜੇ ਨੇ ਆਪਣੇ ਡਿਊਟੀ ਨੂੰ ਤਨਦੇਹੀ ਨਾਲ ਨਿਭਾਉਣ ਵਾਸਤੇ ਉਸੇ ਜਗ੍ਹਾ ਤੇ ਹੀ ਰਹਿੰਦੇ ਨੇ। ਤਾਂ ਅੱਜ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਦੀ ਜਿਹੜੀ ਕਮੀ ਹੈ, ਉਸ ਨੂੰ ਪੂਰਾ ਕਰਨ ਵਾਸਤੇ, ਤਾਂ ਕਿ ਉਹਨਾਂ ਨੂੰ ਆਪਣੇ ਭੈਣਾਂ ਦੀ ਕਮੀ ਮਹਿਸੂਸ ਨਾ ਹੋਵੇ, ਤਾਂ ਇੱਥੇ ਵਿਸ਼ੇਸ਼ ਤੌਰ ਤੇ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਹਾਂ ਆਪਣੀ ਰੱਖੜੀ ਦਾ ਪਾਵਨ ਤੇ ਪਵਿੱਤਰ ਤਿਉਹਾਰ ਮਨਾਉਣ ਵਾਸਤੇ। ਤਾਂ ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਾਂਗੀ ਕਿ ਸਾਡੇ ਵੀਰ ਜਵਾਨ ਹਮੇਸ਼ਾ ਸਲਾਮਤ ਰਹਿਣ ਔਰ ਹਮੇਸ਼ਾ ਜਿਹੜੇ ਨੇ ਸਾਡੀ ਦੇਸ਼ ਦੀ ਅਮਨ ਸ਼ਾਂਤੀ ਵਾਸਤੇ ਕੰਮ ਕਰਦੇ ਰਹਿਣ ਤੇ ਅਸੀਂ ਵੀ ਪੂਰੇ ਬੇਖੌਫ ਹੋ ਕੇ ਜਿਹੜੇ ਜਦੋਂ ਸਾਡੇ BSF ਦੇ ਜਵਾਨ ਜਿਹੜੇ ਰੱਖਿਆ ਕਰਦੇ ਨੇ ਸਾਡੀ, ਤਾਂ ਅਸੀਂ ਵੀ ਬੇਖੌਫ ਹੋ ਕੇ ਬੜੇ ਵਧੀਆ ਤਰੀਕੇ ਨਾਲ ਆਪਣੇ ਸਮਾਜ ਵਿੱਚ ਚੱਲ ਸਕਨੇ ਹਾਂ ਤੇ ਬੜੀ ਤਰੀਕੇ ਨਾਲ ਅੱਗੇ ਵੱਧ ਸਕਦੇ ਹਾਂ। ਤਾਂ ਮੈਂ ਦੋ ਲਾਈਨਾਂ ਜਿਹੜੇ ਹੈ ਰਾਖੀ ਦੇ ਪਾਵਨ ਪਵਿੱਤਰ ਤਿਉਹਾਰ ਵਾਸਤੇ ਕਵਾਂਗੀ। ये देश है वीर जवानों का, अलबेलों का, मस्तानों का, इस देश का यारो, इस देश का यारो क्या कहना, ये देश है दुनिया का गहना। ਔਰ ਰਾਖੀ ਦੇ ਤਿਉਹਾਰ ਵਾਸਤੇ ਹੀ ਕਵਾਂਗੀ। ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ, ਬਾਪੂ ਦੇ ਦਿਲ ਦਾ ਟੁਕੜਾ ਤੇ ਅੰਮੜੀ ਦੀ ਅੱਖ ਦਾ ਤਾਰਾ। ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ। ਧੰਨਵਾਦ ਜੀ।